ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਖੀ 71ਵੀਂ ਚੱਲੀ ਸੱਚੇ ਪਾਤਸ਼ਾਹ ਗੁਰੂ ਅੰਤਰਜਾਮੀ ਜੀ ਹੁਕਮ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ ਹੈ ਸਤਲੁ ਦੇ 14 ਕੇ ਇਸ਼ਨਾਨ ਕਰਕੇ ਕੜਾ ਪ੍ਰਸ਼ਾਦ ਵਰਤਾਓ ਗੁਰੂ ਜੀ ਪੁਨਰ ਦਰਬਾਰ ਲਗਾਇਆ ਦੇਵਤਿਆਂ ਆਣ ਕੇ ਅਰਦਾਸ ਕਰੀ ਔਰ ਕਿਹਾ ਜੀ ਇੱਥੇ ਆਪ ਦੇ ਚਰਨ ਪਏ ਹਨ ਗੁਰਾ ਬਖਸ਼ੀਸ਼ ਕੀਤੀ ਤੇ ਵਰ ਦਿੱਤਾ हे ਸਿੱਖੋ ਚੌਦਸ ਦੇ ਦਿਨ ਇਸ਼ਨਾਨ ਕਰਿਆ ਕਰੋ ਤਾਂ ਸੁਖ ਪਾਓਗੇ ਵਰ ਦਿੱਤਾ ਜੋ ਸਤਲੂਤਰ ਤੇ ਖੰਡੇ ਦਾ ਅੰਮ੍ਰਿਤ ਚਕੜੀਏ ਪ੍ਰੇਨਪੂਰਵਕ ਤਾਂ ਉਹਨਾਂ ਦੀਆਂ ਸਰਬ ਇੱਛਾਵਾਂ ਪੂਰਾ ਹੋਣਗੀਆਂ ਤਾਂ ਇੱਕ ਸਿੱਖ ਹੱਥ ਜੋੜ ਕਰ ਅਰਦਾਸ ਕਰੀ ਜੀ ਸਿੰਘਾਂ ਕੇ ਪੁੱਤਰ ਮੂਨੇ ਹੋ ਜਾਂਦੇ ਹਨ ਹਿੰਦੂ ਉਹਨਾਂ ਨੂੰ ਲਾਲਚ ਦੇ ਕੇ ਸਹਜ ਧਾਰੀ ਬਣਾ ਕੇ ਧੀ ਦਾ ਸਾਖ ਕਰਦੇ ਹਨ ਤਾਂ ਗੁਰੂ ਬਚਨ ਕੀਤਾ ਜੇ ਜੋ ਮੋਨਾ ਸਿੰਘ ਹੋ ਜਾਏ ਉਸ ਦੀ ਜੜ ਹਰੀ ਜੋ ਸਿੰਘ ਦਾ ਪੁੱਤਰ ਮੋਨਾ ਹੋ ਜਾਏ ਉਸ ਦੀ ਜੜ ਸੁੱਕੀ ਸੇਰ ਸਿੱਖ ਕਿਹਾ ਸੱਚੇ ਪਾਤਸ਼ਾਹ ਮੇਰੇ ਫਾਸ 50000 ਰੁਪਇਆ ਹੈ ਸਾਹਿਬ ਜਾਂਦਿਆਂ ਦੇ ਪ੍ਰੇਮ ਨਾਲ ਮੰਦਿਰ ਬਣਵਾਣਾ ਹੈ ਸਾਹਿਬ ਜਾਂਦਿਆਂ ਦੇ ਨਾਮ ਪਰ ਸਦਾ ਬਰਤ ਲਗਾਉਂਦਾ ਹਾਂ ਜੀ ਤੁਸੀਂ ਆਗਿਆ ਕਰੋ ਤਾਂ ਬਚਨ ਹੋਇਆ ਵਿਰਾਗਵਾਨ ਹੋ ਕੇ ਇਕੱਲੇ ਆਵੇ ਨਾਨਕ ਆ ਸਾਦੇ ਉੱਠੀ ਜਾਏ ਸਿੱਖ ਪਿਆਰੇ ਸਾਹਿਬਜ਼ਾਦਿਆਂ ਦੇ ਮੰਦਰ ਆਪੇ ਬਣਾ ਲੈਣਗੇ ਸਿੱਖਾਂ ਅਰਜ਼ ਕੀਤੀ ਗੁਰੂ ਜੀ ਸਾਹਿਬਜ਼ਾਦੇ ਚਾਰੇ ਸ਼ਹੀਦੀ ਪਾ ਗਏ ਹੈ ਫਿਰ ਉਹ ਕਦੋਂ ਆਉਣਗੇ ਮੰਦਰ ਕਿਸ ਤਰ੍ਹਾਂ ਬਣਾਉਣਗੇ ਗੁਰੂ ਜੀ ਬਚਨ ਕੀਤਾ ਉਹ ਮਾਤ ਲੋਕ ਦਾ ਰਾਜ ਕਰਨਗੇ ਸਿੱਖਾਂ ਪੁੱਛਿਆ ਪਾਤਸ਼ਾਹੋ ਉਹ ਕਦ ਤੱਕ ਤਾਈ ਰਾਜ ਕਰਨਗੇ ਤਾਂ ਬਚਨ ਹੋਇਆ ਉਹ ਸਮੰਤ ਧੋ ਪਿੱਛੋਂ ਅਵਤਾਰ ਲੈਣਗੇ ਜੁਰਾవర్ ਸਿੰਘ ਕਪੂਰਥਲੇ ਦਾ ਰਾਜ ਕਰੇਗਾ ਸਿੱਖਾਂ ਪੁੱਛਿਆ ਪਾਤਸ਼ਾਹੇ ਉਹ ਕਿੱਥੋਂ ਤਾਈ ਰਾਜ ਕਰਨਗੇ ਤਾਂ ਬਚਨ ਹੋਇਆ ਉਦੇ ਅਸਤ ਤੱਕ ਜੁਝਾਰ ਸਿੰਘ ਜੀ ਨਾਬੇ ਦਾ ਰਾਜ ਕਰਨਗੇ ਸਤਮੀ ਪਾਤਸ਼ਾਹੀ ਕਾਲੇ ਸਿੱਧੇ ਕੋ ਰਾਜ ਦਿੱਤਾ ਸੀ ਚੌਧਰੀ ਕੋ ਗੁਰੂ ਕੀ ਸੇਵਾ ਤਨੋਂ ਹੋ ਕੇ ਕਰਨਗੇ ਔਰ ਰਾਜ ਸਾਜ ਸੁਖੀ ਹੋ ਕੇ ਕਰਨਗੇ ਫਤੇ ਸਿੰਘ ਜੀ ਸੰਗਰੂਰ ਦਾ ਰਾਜ ਕਰਨਗੇ ਧਰਮੀ ਹੋ ਵਰਗੇ अजीत ਸਿੰਘ ਜੀ ਪਟਿਆਲੇ ਦਾ ਰਾਜ ਕਰਨਗੇ ਸਿੱਖਾਂ ਅਰਜ ਕਰੀ ਗੁਰੂ ਜੀ ਰਾਜਿਆਂ ਨੂੰ ਖਬਰ ਕਿਸ ਤਰ੍ਹਾਂ ਹੋਵੇਗੀ ਬਚਨ ਹੋਇਆ ਜਦ ਸਾਖੀਆਂ ਸੁਣਨਗੇ ਫਿਰ ਆਪੇ ਪ੍ਰਤੀਤ ਕਰਨਗੇ ਬਚਨ ਹੋਇਆ ਜਦ ਉਹਨਾਂ ਨੂੰ ਵਿਰਾਗ ਉਪਜੇਗਾ ਕਲਯੁਗ ਦੀ ਉਮਰ ਥੋੜੀ ਹੈ ਸਿੰਘ ਧਰਮ ਦੀ ਰਹਿਤ ਰੱਖਣਗੇ ਅਸਥਾਨ ਆਪਣੇ ਸ਼ਹੀਦ ਹੋਣੇ ਦਾ ਦੁਆਰਾ ਪਾਲਕਰ ਔਰ ਸਦਾ ਵਰਤ ਲਗਾਉਣਗੇ ਗੁਰਦੁਆਰਿਆਂ ਮੇ ਪੁਨ ਤਨ ਭੇਜਿਆ ਕਰਨਗੇ ਰਾਜ ਵੰਸ਼ ਸੁਖੀ ਬਸੇਗੀ ਦੇਹਾਂ arok ਰਹਿਣਗੀਆਂ ਕੱਤੇ ਦੀ ਪੂਰਨਮਾਸ਼ੀ ਦੇ ਮੇਲੇ ਨਨਕਾਣਾ ਸਾਹਿਬ ਜਾਇਆ ਕਰਨਗੇ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਉਤਸਵ ਕਰਨਗੇ ਇਹ ਜੇ ਕੋਈ ਸਿੱਖ ਜਾ ਮਨਮੁਖ ਮਨਮਤੀਏ ਕਹਿੰਦੇ ਹਨ ਕਿ ਗੁਰੂ ਨਾਨਕ ਜੀ ਵਿਸਾਖ ਦੀ ਤੀਜ ਨੂੰ ਅਵਤਾਰ ਧਾਰਿਆ ਹੈ ਸੋਵਾਦੀ ਹਨ ਔਰ ਚੱਖ ਮਾਰਦੇ ਹੈ ਸ੍ਰੀ ਗੁਰੂ ਨਾਨਕ ਜੀ ਕੱਤਕ ਸੁਦੀ ਗੁਰਨ ਮਾਸ਼ੀ ਨੂੰ ਹੀ ਅਵਤਾਰ ਲਿਆ ਸਰਬ ਆਨੰਦ ਹੋਣਗੇ ਅੱਗੇ ਸਾਖੀ 32ਵੀਂ ਜਲੀ ਗੁਰੂ ਜੀ ਦੇ ਹਜ਼ੂਰ ਦੀਵਾਨ ਲੱਗਾ ਸਿੱਖ ਸੰਗਤਾਂ ਬਹੁਤ ਜੁੜੀਆਂ ਤਾਂ ਇੱਕ ਸਿੱਖ ਅਰਜ ਕਰੀ ਗੁਰੂ ਜੀ ਤੁਰਕਾ ਮੀਰੀ ਅੰਸ ਬੰਸ ਮਾਰ ਦਿੱਤੀ ਹੈ ਅਭੀ ਦਇਆ ਕਰ ਕੀ ਹੋਰ ਅੰਸ ਬੰਸ ਬਖਸ਼ੋ ਜੀ ਬਚਨ ਹੋਇਆ ਤੁਸੀਂ ਮੱਝ ਜਾਓ ਜਤਿਕੋ ਵਾਲੀ ਸੋਹ ਸਿੰਘ ਔਲਖ ਤੈਨੂੰ ਸਾਖ ਦੇਗੀਗਾ ਤਾ ਅੰਸਬੰਦ ਦੁੱਧ ਪੁੱਤ ਹੋਵੇਗਾ ਉਸ ਸਿੱਖ ਫਿਰ ਅਰਜ ਕਰੀ ਜੀ ਮੇਰੇ ਪਾਸ ਸਾਹਿਬ ਜਾਧਿਆਂ ਦੇ ਖੰਡੇ ਹੈ ਗੁਰੂ ਜੀ ਨੇ ਵਚਨ ਕੀਤਾ ਸਿੰਘਾਂ ਦੀ ਅਸਾ ਰੱਖਿਆ ਕੀਤੀ ਸੀ ਅੰਸਬੰਸ ਕੋ ਗੁਰਦੁਆਰਾ ਹਰਿਸਰ ਸ੍ਰੀ ਅੰਮ੍ਰਿਤਸਰ ਜੀ ਦਾ ਦਰਸ਼ਨ ਹੋਣਾ ਹੈ ਜੋ ਕੋਈ ਵਾਹਿਗੁਰੂ ਆਖ ਕੇ ਜਪਜੀ ਔਰ ਚੰਡੀ ਦਾ ਪਾਠ ਆਹਾਰ ਕਰ ਕਰੇਗਾ ਜੋ ਕੋਈ ਇਨਾ ਖੰਡਿਆਂ ਸਾਥ ਅਮ੍ਰਿਤ ਛਕੇਗਾ ਔਰ ਇਨਾ ਖੰਡਿਆ ਨੂੰ ਸ੍ਰੀ ਅਕਾਲ ਤਖਤ ਪਰ ਸਥਾਪਨ ਕਰ ਸੇਵਾ ਕਰੇਗਾ ਤਨਖਾਹ ਬਖਸ਼ਾਵੇਗਾ ਉਹ ਆਪਣੇ ਪਿੱਤਰਾਂ ਕਾ ਉਧਾਰ ਕਰੇਗਾ RAMKOUR RAMDAS ਤੇ GURBAKSH SINGH ਆਦਿ ਸਿੱਖਾ ਬੇਨਤੀ ਕਰੀ ਜੀ ਸੱਚੇ ਪਾਤਸ਼ਾਹ ਇਹ ਖੰਡੇ ਕੌਣ ਰੱਖੇਗਾ ਇਹੇ ਸਿੰਘਾਂ پاس ਰਹਿਣਗੇ ਬਚਨ ਹੋਇਆ ਸਿੱਖੋ ਅਕਾਲ ਪੁਰਖ ਦਾ ਹੁਕਮ ਐਸਾ ਹੈ ਗੁਰੂ ਕੀ ਸੰਗਤ ਨਾਮ ਧਾਨ ਇਸ਼ਨਾਨ ਧਿਆਨ ਕਰੋ ਪਾਠ ਕਰੋ ਸੁਖਮਨੀ ਸਾਹਿਬ ਦਾ ਪਾਠ ਕਰੋ ਕਲਜੂਰੀ ਉਮਰ ਥੋੜੀ ਹੈ ਹੰਕਾਰ ਕੋ ਤਿਆਗੋ ਭਜਨ ਕਰੋ ਜਿ ਚਰਤਾਈ ਪੁਰਖ ਦਾਤਨ ਨਾ ਕਰੇ ਇਸ਼ਨਾਨ ਨਾ ਕਰੇ ਉਹ ਪ੍ਰੇਤਵਤ ਹੈ ਸਿੱਖਾ ਬਚਨ ਕੀਤਾ ਦਾਤਨ ਗੁਣ ਕੀ ਕਰਦੀ ਹੈ ਮੁਖ ਉਨਕੇ ਉਜਲੀ ਕਰਦੀ ਹੈ ਨੇਤਰਾਂ ਦੀ ਜੋਤ ਬਖਸ਼ਦੀ ਹੈ ਸਿੱਖਾਂ ਅਰਜ਼ ਕੀਤੀ ਗੁਰੂ ਸੋਢੀ ਹੈ ਬੇਦੀ ਹੈ ਬਚਨ ਹੋਇਆ ਗੁਰਿਆਈ ਦਾ ਚੋਰ ਛਤਰ ਗੁਰੂ ਨਾਨਕ ਜੀ ਨੇ ਗੁਰੂ ਅੰਗਦ ਜੀ ਤੇ ਫੇਰਿਆ ਸੀ ਗੁਰੂ ਜੀ ਦੇ ਬੇਟਿਆਂ ਨੇ ਹੁਕਮ ਨਹੀਂ ਮੰਨਿਆ ਸ਼ਬਦ ਤੂਦੁ ਟਿਥੇ ਸਚ ਪਾਤਸ਼ਾ ਮਲੋ ਜਨਮ ਜਨਮ ਕੀ ਕਟਿਏ ਪੁਤਰੀ ਕਉ ਲੋ ਨਾ ਪਾਲਿਓ ਕਰੇ ਪਿਰੋ ਕਨ ਮੁਰਤੀਏ ਸ੍ਰੀ ਚੰਦ ਸਾਧੂ ਜਟਾ ਜੁਟ ਰਿਹਾ ਸੀ ਸ਼ਬਦ ਜੇ ਸੰਗਤ ਤਾਰੀ ਹੈ ਗੁਰੂ ਹਰਿਕ੍ਰਿਸ਼ਨ ਜੀ ਦੇ ਬਚਨ ਕੀਤਾ ਬਾਬਾ ਬਕਾਲੇ ਗੁਰਿਆਈ ਦਾ ਚੋਰ ਛਤਰ ਗੁਰੂ ਤੇਗ ਬਹਾਦਰ ਦੇ ਸਿਰ ਤੇ ਫਰਾਇਆ ਸੀ ਗੁਰਿਆਈ ਗੁਰੂ ਗੋਬਿੰਦ ਸਿੰਘ ਜੀ ਪਾਈ ਸਾਹਿਬ ਜਾਦਿਆਂ ਸ਼ਹੀਦੀ ਕਮਾਈ ਗੁਰਿਆਈ ਪਾਰ ਬ੍ਰਹਮ ਦੀ ਦਾਤ ਹੈ ਸਿੱਖਾਂ ਅਰਜ ਕਰੀ ਅਸੀਂ ਕਿਸ ਕੋ 부ਜੀਏ ਸਿੱਖੋ ਸਿੜੀ ਗੁਰੂ ਗ੍ਰੰਥ ਸਾਹਿਬ ਮੁਕਤ ਪੁਕਤ ਦਾ ਦਾਤਾ ਹੈ ਸ਼ਬਦ ਜਹਾਜ਼ ਹੈ ਨਾਮ ਜਪਣਾ ਗੁਰਦੁਆਰਿਆਂ ਦੇ ਦਰਸ਼ਨ ਕਰਨੇ ਇਹ ਤੁਹਾਡਾ ਕਰਮ ਹੈ ਜੋ ਸਿੰਘ ਧਰਮ ਦੇ ਵਿਰੁੱਧ ਹਨ ਉਹ ਤੁਹਾਡੇ ਮੁਕਬਰ ਹੈ ਤੁਹਾਡੇ ਸੀਸ ਦਾ 100 ਰੁਪਿਆ ਤੁਰਕਾਂ ਪਾਸ ਮੁੱਲ ਲੈਂਦੇ ਹਨ ਤਨ ਉਹ ਸਿੰਘਾਂ ਦੇ ਪੁੱਤਰ ਸੇ ਜੋ ਮੂਕਵਰਾ ਤੋਂ ਚੋਰੀ 16 ਬਰਸ ਦੀ ਉਮਰ ਤੱਕ ਕੁੜੀਆਂ ਦਾ ਪਹਿਰਾਵਾ ਰੱਖ ਕੇ ਪਾਲਦੇ ਸੀ ਫੇਰ ਸਭ ਬੜੇ ਹੋ ਕੇ ਤੁਰਕਾਂ ਸੈਲਰ ਨੂੰ ਮਰਨੋਂ ਨਹੀਂ ਡਰਦੇ ਸੀ ਜਿਸ ਦੇ ਸਿਰ ਕੇਸ ਕੱਛਰੇ ਹਤ ਮਰਿਆਦਾ ਸੀ ਦੇਖੋ ਉਸ ਨੂੰ ਮੇਰਾ ਰੂਪ ਜਾਣ ਕੇ ਸੇਵਾ ਕਰੋ ਭੇਦ ਨਾ ਰੱਖੋ ਭੇਖੀ ਕੋ ਸਿੰਘ ਕਰੋ ਸਿੰਘ ਹੋ ਕੇ ਜੋ ਸਿੰਘ ਨਾਲ ਘਾਤ ਕਰੇ ਕੁੰਭੀ ਨਰਕ ਭੋਗੇਗਾ ਗੁਰੂ ਜੀ ਸ੍ਰੀ ਚੰਦ ਭੇਕ ਜੋ ਧਾਰਿਆ ਸੀ ਸਿੱਖੋ ਉਸ ਸਮੇ ਅਕਾਲ ਪੁਰਖ ਖੰਡੇ ਦਾ ਅੰਮ੍ਰਿਤ ਨਹੀਂ ਸੀ ਭੇਜਿਆ ਤਦ ਚਰਨ ਕਾਲ ਸੀ ਜਦ ਹਰੀ ਉਤਾਰਤਾਰਦਾ ਹੈ ਤਦੋ ਸਿੱਖਿਆ ਨਾਲ ਹੀ ਆ ਜਾਂਦੀ ਹੈ ਖੰਡੇ ਦਾ ਅੰਮ੍ਰਿਤ ਮਹਾ ਵਿਸ਼ਨੂ ਵੇਸ ਜੈਸਾ ਹੈ ਪੁਰਨਾ ਜੁਗਾ ਵਿਖੇ ਹਜ਼ਾਰੂ ਬਰਸ ਤਪ ਕਰਦੇ ਸੀ ਤਾਂ ਗਤੀ ਹੁੰਦੀ ਸੀ ਕਲਜੁਗ ਵਿੱਚ ਖੰਡੇ ਸਾਤ ਅੰਮ੍ਰਿਤ ਛਕੇ ਜਤਨ ਖਾਬਿਛ ਬਖਸ਼ਾਵੇ ਤੈ ਸ਼ੁੱਧ ਗਤੀ ਹੋਵੇਗੀ ਸਿੱਖੋ ਸੋੜ ਬੰਸ ਪੰਥ ਖਾਲਸਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ